ਵੀਪੀ ਸਿੰਘ Gill ਜੀ, ਕੀ ਕਹੋਗੇ, UK ਵਿੱਚ ਛੋਟੀ ਉਮਰ ਦੀਆਂ ਕੁੜੀਆਂ ਦੇ ਨਾਲ Grooming ਗੈਂਗ ਦਾ ਮਾਮਲਾ ਸਾਹਮਣੇ ਆਇਆ ਸੀ, ਕੀ ਕਹੋਗੇ, ਅੱਜ ਉਹਨਾਂ ਦੋਸ਼ੀਆਂ ਨੂੰ ਸਜ਼ਾ ਮਿਲੀ ਹੈ?
ਜੀ, UK ਦੇ ਵਿੱਚ ਰੋਚਡੇਲ ਦੇ ਵਿੱਚ ਇੱਕ ਵਿਅਕਤੀ ਨੂੰ ਪੈਂਤੀ ਸਾਲ ਦੀ ਸਜ਼ਾ ਹੋਈ ਆ ਪਿਛਲੇ ਬੁੱਧਵਾਰ ਨੂੰ। ਇਹ Grooming ਗੈਂਗ ਸੀ, ਇਹਦਾ ਨਾਮ ਸੀ ਮੁਹੰਮਦ ਜ਼ੈਦ ਤੇ ਉਮਰ ਸੀ ਪੈਂਹਠ ਸਾਲ, ਜਿਹਨੂੰ ਜਿਸਨੇ ਲੜਕੀਆਂ ਦੇ ਨਾਲ, ਤੇ ਇੱਕ ਲੜਕੀ ਦੀ ਏਜ ਤੇਰਾਂ ਸਾਲ ਦੀ ਸੀ, ਤੇਰਾਂ ਸਾਲ ਦੀ ਬੱਚੀ ਦੇ ਨਾਲ ਇਹਨਾਂ ਨੇ ਰੇਪ ਕੀਤਾ। ਤੇ ਉਹ ਪੂਰਾ ਜਿਹੜਾ ਇੱਕ ਦੋ ਹਜ਼ਾਰ ਇੱਕ ਹੁਣ ਤੋਂ ਨਹੀਂ ਚੱਲਿਆ, ਦੋ ਹਜ਼ਾਰ ਇੱਕ ਤੋਂ ਲੈ ਕੇ ਦੋ ਹਜ਼ਾਰ ਛੇ ਤੱਕ ਇਹ ਕੰਮ ਪੂਰੇ ਤੇਜ਼ੀ ਨਾਲ ਚੱਲਿਆ। ਪਰ ਜਦੋਂ ਲੜਕੀਆਂ ਨੂੰ ਸੁੱਧ ਆਈ ਨਾ, ਜਦੋਂ ਸਮਝ ਆਈ, ਉਦੋਂ ਇਹਨਾਂ ਲੜਕੀਆਂ ਨੇ ਜਾ ਕੇ ਕੰਪਲੇਂਟ ਦਰਜ ਕਰਾਈ। ਉਸ ਤੋਂ ਬਾਅਦ ਇਨਵੈਸਟੀਗੇਸ਼ਨ ਸ਼ੁਰੂ ਹੋਈ ਤੇ ਇਹ ਕੇਸ ਹੁਣ ਜਾ ਕੇ ਇੱਥੇ ਪਹੁੰਚਿਆ। ਇਹ ਦੱਸਿਆ ਜਾਂਦਾ ਕਿ ਜਿਹੜਾ ਜ਼ੈਦ ਸੀ, ਇਹ ਬੱਚੀਆਂ ਨੂੰ ਗਿਫਟ, ਪੈਸੇ ਇਹ ਇਹ ਜਿਹੜੇ ਆ ਉਹ ਆਫਰ ਕਰਦਾ ਸੀ, ਕਿਉਂਕਿ ਬੱਚਿਆਂ ਦੀ ਉਮਰ ਛੋਟੀ ਹੁੰਦੀ ਆ। ਨਾਲ ਦੀ ਨਾਲ ਸ਼ਰਾਬ ਤੇ ਨਾਲ ਦੀ ਨਾਲ ਹੋਰ ਕੁਝ ਜਿਹੜੇ ਨਸ਼ੇ ਉਹ ਵੀ ਲੜਕੀਆਂ ਨੂੰ ਦਿੰਦਾ ਸੀ, ਤੇ ਆਪਣੇ ਨਾਲ ਦੇ ਲੋਕਲ ਮਾਰਕੀਟ ਜਿਹੜੇ ਟਰੇਡਰ ਆ ਉਹਨਾਂ ਨੂੰ ਤੇ ਨਾਲ ਟੈਕਸੀ ਡਰਾਈਵਰ ਆ ਉਹਨਾਂ ਨੂੰ ਵੀ ਨਾਲ ਸੱਦਦਾ ਸੀ, ਤੇ ਉਹਨਾਂ ਲੜਕੀਆਂ ਦੇ ਨਾਲ ਇਹ ਰਲ ਕੇ ਕੁਕਰਮ ਕਰਦੇ ਸੀ। ਸੋ ਇਹ ਇਹ ਕੇਸ ਬਹੁਤ ਚਰਚਾ ਦੇ ਵਿੱਚ ਰਿਹਾ। ਨਾਲ ਦੀ ਨਾਲ ਇਹ ਇਸ ਤੋਂ ਬਾਅਦ ਹੋਰ ਵੀ ਜਿਹੜਾ ਇੱਕ ਬੁਆਏਫ੍ਰੈਂਡ ਮਾਡਲ ਚੱਲਿਆ ਨਾ, ਉਹ ਕਿਉਂਕਿ ਜ਼ਿਆਦਾਤਰ ਸਾਰੀ ਕਮਿਊਨਿਟੀ ਇੱਕੋ ਜਿਹੀ ਨਹੀਂ ਹੁੰਦੀ, ਪਰ ਮੈਂ ਕਿਸੇ ਨੂੰ ਟਾਰਗੇਟ ਨਹੀਂ ਕਰ ਰਿਹਾ, ਪਰ ਜ਼ਿਆਦਾ ਇਹਦੇ ਵਿੱਚ ਪਾਕਿਸਤਾਨੀ ਲੋਕ ਜਿਹੜੇ ਆ ਉਹ ਫੜੇ ਜਾਂਦੇ ਆ ਜੋ ਇਹ ਇਹ ਕੰਮ ਕਰਦੇ ਆ। ਠੀਕ ਆ ਜੀ। ਉਹ ਲੜਕੀ ਦੇ ਨਾਲ ਇਹ ਇਹ ਆਪਣੀਆਂ ਪੰਜਾਬੀ ਲੜਕੀਆਂ ਦੇ ਨਾਲ ਵੀ ਵੱਡੀ ਜਿਹੜੀ ਗਿਣਤੀ ਦੇ ਵਿੱਚ ਹੋ ਰਿਹਾ ਕਿ ਲੜਕੀਆਂ ਨੂੰ ਗਰੂਮ ਕੀਤਾ ਜਾਂਦਾ। ਇਹ ਮਾਡਲ ਜਿਹੜਾ ਹਿੰਦੂ ਲੜਕੀਆਂ ਦੇ ਉੱਤੇ ਵੀ ਜਿਹੜਾ ਉਹ ਐਕਟਿਵ ਆ, ਕ੍ਰਿਸਚਨ ਲੜਕੀਆਂ ਉੱਤੇ ਤੇ ਉੱਤੇ ਵੀ ਐਕਟਿਵ ਆ, ਤੇ ਸਿੱਖ ਲੜਕੀਆਂ ਉੱਤੇ ਵੀ ਐਕਟਿਵ ਆ। ਤੇ ਸਿੱਖ ਲੜਕੀਆਂ ਨੂੰ ਇਹ ਕਹਿ ਕੇ ਟਾਰਗੇਟ ਕੀਤਾ ਜਾਂਦਾ ਕਿ ਇਹਨਾਂ ਨੂੰ ਟਾਰਗੇਟ ਕਰੋ, ਤੇ ਇਹ ਸਭ ਤੋਂ ਸੌਫਟ ਟਾਰਗੇਟ ਆ। ਮਤਲਬ ਕਿ ਜਿਹੜੇ ਸਿੱਖ ਆ ਨਾ, ਇਹ ਆਪਣੀ ਇੱਜ਼ਤ ਨੂੰ ਬਹੁਤ ਪਿਆਰ ਕਰਦੇ ਆ। ਇਹ ਕਦੀ ਵੀ ਉਹ ਦੱਸਦੇ ਨਹੀਂ ਕਿ ਬਾਹਰ ਜਾ ਕੇ ਵੀ ਸਾਡੇ ਨਾਲ ਆਹ ਕੁਝ ਹੋ ਗਿਆ। ਸੋ ਇਸ ਕਰਕੇ ਉਹਨਾਂ ਨੂੰ ਟਾਰਗੇਟ ਪ੍ਰੋਪਰ ਤੌਰ ਤੇ ਮਤਲਬ ਕੀਤਾ ਜਾਂਦਾ, ਹੱਥਾਂ ਦੇ ਵਿੱਚ ਕੜੇ ਪਾ ਕੇ। ਇਦਾਂ ਦੇ ਕੇਸ ਬਹੁਤ ਸਾਰੇ ਸਾਹਮਣੇ ਆਏ ਜਿਨ੍ਹਾਂ ਦੇ ਵਿੱਚ ਲੜਕੀਆਂ ਨੇ ਪਹਿਲਾਂ ਲੜਕੀ ਨੂੰ ਸਿੱਖ ਬਣ ਕੇ ਹੱਥ 'ਚ ਕੜਾ ਪਾ ਕੇ ਇਹ ਦੱਸਿਆ ਕਿ ਮੈਂ ਬ੍ਰਿਟਿਸ਼ ਬੋਰਨ ਆ, ਹਨਾ, ਮੈਂ ਇਦਾਂ ਉਦਾਂ, ਲੜਕੀਆਂ ਦੇ ਨਾਲ ਜਿਹੜਾ ਉਹ ਇਸ ਤਰ੍ਹਾਂ ਸੰਬੰਧ ਬਣਾਏ। ਹੌਲੀ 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 ਲੜਕੀ ਨੂੰ ਆਈਸੋਲੇਟ ਕਰ ਦਿੱਤਾ, ਤੋੜ ਦਿੱਤਾ ਆਪਣੇ ਪਰਿਵਾਰ ਨਾਲੋਂ ਬਿਲਕੁਲ ਆਪਣੇ। ਜਦੋਂ ਉਹਦੇ ਚੁੰਗਲ ਦੇ ਵਿੱਚ ਆ ਗਈ ਤੇ ਉਹਨੂੰ ਫਿਰ ਨਾਲ ਪਾਕਿਸਤਾਨ ਲੈ ਕੇ ਜਾਂਦੇ ਆ, ਤੇ ਪਾਕਿਸਤਾਨ ਲਿਜਾ ਕੇ ਉਸ ਲੜਕੀ ਨੂੰ ਇਸਲਾਮ ਧਰਮ ਕਬੂਲ ਕਰਵਾ ਦਿੱਤਾ ਜਾਂਦਾ, ਤੇ ਫਿਰ ਅਸਲ ਜ਼ਿੰਦਗੀ ਜਿਹੜੀ ਨਰਕ ਵਾਲੀ ਆ ਨਾ, ਉਹ ਸ਼ੁਰੂ ਹੁੰਦੀ ਆ।
ਪਹਿਲਾਂ ਉਹਨਾਂ ਲੜਕੀਆਂ ਨੂੰ ਸਾਲ ਦੋ ਸਾਲ ਦਾ ਨਾਲ ਰੱਖਿਆ ਜਾਂਦਾ, ਪਰ ਬਾਅਦ ਦੇ ਵਿੱਚ ਇੱਥੇ ਤੱਕ ਵੀ ਰਿਪੋਰਟਾਂ ਨੇ ਕਿ ਉਹਨਾਂ ਨੂੰ ਵੇਚਿਆ ਤੱਕ ਜਾਂਦਾ ਅੱਗੇ ਤੋਂ ਅੱਗੇ। ਇਸ ਦੇ ਸੰਬੰਧ ਦੇ ਵਿੱਚ UK ਦੇ ਵਿੱਚ ਬਹੁਤ ਸਾਰੀਆਂ ਜਿਹੜੀਆਂ ਸੰਸਥਾਵਾਂ ਆ ਉਹ ਕੰਮ ਕਰਦੀਆਂ। ਭਾਈ ਮੋਹਨ ਸਿੰਘ ਦਾ ਨਾਮ ਚਰਚਾ ਦੇ ਵਿੱਚ ਆ ਕਿ ਉਹ ਇਸ ਤਰ੍ਹਾਂ ਦੇ ਕੰਮ ਜਿਹੜੇ ਆ ਕਰਦੇ ਆ, ਜਿਹੜੇ ਲੜਕੀਆਂ ਨੂੰ ਉਹ ਪੂਰੀ ਦੁਨੀਆ ਦੇ ਵਿੱਚ ਜਾਣੇ ਜਾਂਦੇ ਇਸ ਕੰਮ ਦੇ ਲਈ। ਉਹ ਬਾਹਰ ਦੇ ਬਾਹਰਲੇ ਦੇਸ਼ਾਂ ਦੇ ਵਿੱਚ, ਅਮਰੀਕਾ, ਕੈਨੇਡਾ ਦੇ ਵਿੱਚ, ਪਿਛਲੇ ਦਿਨ ਕੈਨੇਡਾ ਗਏ ਸੀ, ਉੱਥੋਂ ਵੀ ਕੇਸ ਸਾਹਮਣੇ ਆਏ। ਸੋ ਇਹ ਪੂਰਾ ਗੈਂਗ ਇੱਕ ਤਾਂ ਫੜਿਆ ਗਿਆ, ਪਰ ਇਦਾਂ ਦੇ ਗੈਂਗ UK ਦੇ ਵਿੱਚ ਬਹੁਤ ਐਕਟਿਵ ਆ, ਜੋ ਮਿੱਥ ਕੇ ਸਾਡੀਆਂ ਕੁੜੀਆਂ ਨੂੰ ਟਾਰਗੇਟ ਕਰ ਰਹੇ ਆ। ਸੋ ਸਭ ਤੋਂ ਵੱਡੀ ਗੱਲ ਇਹਦੇ ਵਿੱਚ ਆਪਣੀਆਂ ਲੜਕੀਆਂ ਨੂੰ ਜਿਹੜਾ ਉਹ ਇਹਦੇ ਵਿੱਚ ਦੱਸਣ ਦੀ ਲੋੜ ਆ, ਕਿਉਂਕਿ ਛੋਟੀ ਉਮਰ ਦੀਆਂ ਬੱਚੀਆਂ ਨੂੰ ਬਹੁਤ ਛੇਤੀ ਵਰਗਲਾ ਲਿਆ ਜਾਂਦਾ। ਉਹ ਉਹਨਾਂ ਦੀ ਉਮਰ ਉੱਦਾਂ ਦੀ ਹੁੰਦੀ ਆ, ਵੱਡੇ ਵੱਡੇ ਫੋਨ ਦੇ ਤੇ ਗਿਫਟ ਦੇ ਤੇ ਇਦਾਂ ਕਰਕੇ, ਤੇ ਨਾਲ ਦੀ ਨਾਲ ਇਹਦਾ ਇੱਕ ਧਾਰਮਿਕ ਐਂਗਲ ਵੀ ਆ ਉਹਦੇ ਵਿਚਕਾਰ, ਕਿਉਂਕਿ ਇਹਨਾਂ ਦੇ ਦਿਮਾਗ ਦੇ ਵਿੱਚ ਇਹ ਗੱਲ ਆ ਕਿ ਇਹ ਇਹ ਕਿਸੇ ਲੜਕੀ ਨੂੰ ਆਪਾਂ ਜੇ ਧਰਮ ਆਪਣੇ ਦੇ ਵਿੱਚ ਲੈ ਕੇ ਆਵਾਂਗੇ ਨਾ, ਸਾਨੂੰ ਬਹੁਤ ਸਵਾਬ ਮਿਲੂਗਾ। ਇਹ ਗੱਲ ਜਿਹੜੀ ਦਿਮਾਗ ਦੇ ਵਿੱਚ ਫਿੱਟ ਹੋਈ ਆ ਨਾ, ਇਹ ਵੀ ਇੱਕ ਕਾਰਨ ਆ ਕਿ ਉਹਨਾਂ ਲੜਕੀਆਂ ਨੂੰ ਧਰਮ ਉਹਨਾਂ ਦਾ ਚੇਂਜ ਕਰਨਾ, ਉਹਨਾਂ ਨੂੰ ਮੁਸਲਿਮ ਕਮਿਊਨਿਟੀ ਦੇ ਵਿੱਚ ਲੈ ਕੇ ਆਉਣਾ। ਸੋ ਇਹ ਇਹ UK ਦੇ ਵਿੱਚ ਬਹੁਤ ਵੱਡੀ ਪ੍ਰੋਬਲਮ ਆ। ਹੁਣ ਇਹ ਕੈਨੇਡਾ ਦੇ ਵਿੱਚ ਵੀ ਚੱਲ ਰਹੀ ਆ। ਦੋ ਹਜ਼ਾਰ ਤੇਰਾਂ ਤੋਂ ਇਸ ਮਸਲੇ ਦਾ ਚਰਚਾ UK ਦੇ ਵਿੱਚ ਆ। ਬਹੁਤ ਸਾਰੇ ਇਦਾਂ ਦੇ ਮਸਲੇ ਸਾਹਮਣੇ ਆਏ। ਮੋਹਨ ਸਿੰਘ ਹੁਣੀ ਆਪਣੀਆਂ ਇੰਟਰਵਿਊਆਂ ਦੇ ਵਿੱਚ ਦੱਸਦੇ ਆ, ਬੀਬੀਸੀ ਇਹਦੇ ਉੱਤੇ ਰਿਪੋਰਟ ਕਰਦੀ ਰਹੀ ਆ ਕਿ ਲੜਕੀਆਂ ਨੂੰ ਜਦੋਂ ਇਦਾਂ ਉਹਨਾਂ ਦੇ ਚੁੰਗਲ ਦੇ ਵਿੱਚ ਫਸ ਜਾਂਦੀਆਂ ਨਾ, ਤੇ ਉਹਨਾਂ ਨੂੰ ਉਹ ਅੱਤਵਾਦੀ ਘਟਨਾਵਾਂ ਦੇ ਲਈ ਵੀ ਵਰਤਦੇ ਆ। ਮਤਲਬ ਉਹਨਾਂ ਨੂੰ UK ਦੇ ਵਿੱਚ ਜਾਂ ਹੋਰ ਕਿਸੇ ਦੇਸ਼ ਦੇ ਵਿੱਚ ਉਹਨਾਂ ਦਾ ਬ੍ਰੇਨ ਵਾਸ਼ ਕਰਕੇ ਉਹਨਾਂ ਨੂੰ ਅੱਤਵਾਦੀ ਘਟਨਾਵਾਂ ਦੇ ਲਈ ਵੀ ਵਰਤ ਲਿਆ ਜਾਂਦਾ, ਤੇ ਉਹ ਵਰਤ ਹੋ ਜਾਂਦੀਆਂ ਕਿ ਉਹਨਾਂ ਨੂੰ ਲੱਗਦਾ ਕਿ ਅਸੀਂ ਬਹੁਤ ਚੰਗਾ ਕੰਮ ਕਰ ਰਹੀਆਂ ਆ। ਸੋ ਇਹ ਇੱਕ ਬਹੁਤ ਵੱਡਾ ਮਸਲਾ, ਇਹਦੇ ਉੱਤੇ ਬਹੁਤ ਸਾਰੇ ਲੋਕ ਚੁੱਪ ਹੋ ਜਾਂਦੇ ਆ, ਪਰ ਇਹ ਮਸਲੇ ਦੇ ਉੱਤੇ ਬੋਲਣ ਦੀ ਲੋੜ ਆ। ਆਪਣੀਆਂ ਬੱਚੀਆਂ, ਹਰ ਘਰ ਦੇ ਵਿੱਚ ਬੱਚੇ ਆ, ਹਰ ਘਰ ਦੇ ਵਿੱਚ ਬੱਚੀਆਂ ਆ। ਜੇ ਬੱਚੀਆਂ ਨੂੰ ਆਪਾਂ ਸਮਝਾਵਾਂਗੇ ਨਾ ਕਿ ਇਹ ਇਦਾਂ ਦੇ ਬੰਦਿਆਂ ਤੋਂ ਦੂਰ ਰਹਿਣ ਦੀ ਲੋੜ ਹੈ, ਤੇ ਬੱਚੇ ਜ਼ਰੂਰ ਸਮਝਣਗੇ। ਪਰ ਇੱਕ ਉਮਰ ਹੁੰਦੀ ਆ ਜਿਸ ਦੇ ਵਿੱਚ ਜਾ ਕੇ ਬੱਚੇ ਸਮਝਣ ਲੱਗ ਪੈਂਦੇ ਵੀ ਸਾਨੂੰ ਸਾਰਾ ਕੁਝ ਪਤਾ, ਸਾਨੂੰ ਮਾਂ ਪਿਓ ਦੀ ਸਿੱਖਿਆ ਦੀ, ਇਹਨਾਂ ਚੀਜ਼ਾਂ ਦੀ ਲੋੜ ਨਹੀਂ। ਪਰ ਇਹ ਬਹੁਤ ਵੱਡੀ ਜ਼ਰੂਰਤ ਆ, ਤੇ ਇਹਦੇ ਵਿੱਚ ਅਹਿਮ ਭੂਮਿਕਾ ਪਤਾ ਕਿਹੜੀ ਚੀਜ਼ ਨਿਭਾਉਂਦੀ ਆ? ਉਹ ਧਰਮ। ਜਦੋਂ ਬੱਚਾ ਆਪਣੇ ਧਰਮ ਨਾਲ ਜੁੜਿਆ ਹੋਊ ਨਾ, ਤੁਸੀਂ ਗੁਰਦੁਆਰੇ ਸਾਹਿਬ ਲੈ ਕੇ ਜਾਂਦੇ ਆ, ਉਹਨੂੰ ਆਪਣੇ ਧਰਮ ਦੇ ਨਾਲ ਜੋੜਦੇ ਆ, ਇੱਕ ਤਾਂ ਧਰਮ ਦੇ ਵਿੱਚੋਂ ਪਾਵਰ ਮਿਲਦੀ ਹੈ, ਤੇ ਦੂਜਾ ਨਾਲ ਦੀ ਨਾਲ ਇਸ ਇਸ ਕੰਮ ਕਰਕੇ ਉਹ ਇੰਨਾ ਕੁ ਅਵੇਅਰ ਹੁੰਦਾ, ਕਿਉਂਕਿ ਕਮਿਊਨਿਟੀ ਦੇ ਵਿੱਚ ਜਾ ਕੇ ਜਦੋਂ ਜਾਂਦੇ ਆ ਬਹੁਤ ਸਾਰੀਆਂ ਗੱਲਾਂ ਡਿਸਕਸ ਹੁੰਦੀਆਂ। ਸੋ ਇਹ ਸਾਰੇ ਮਸਲਿਆਂ ਦੇ ਹੱਲ ਜਿਹੜੇ ਪਏ ਆ, ਪਰ ਇਹ ਮਸਲਿਆਂ ਦੇ ਉੱਤੇ ਕੁਝ ਬੋਲਣ ਦੇ ਲੋਕ ਤਿਆਰ ਨਹੀਂ। ਪਰ ਹੁਣ ਗੱਲ ਇਹ ਨਿਕਲ ਕੇ ਸਾਹਮਣੇ ਆਉਣ ਲੱਗ ਪਈ, ਕਿਉਂਕਿ ਪਿਛਲੇ ਸਮੇਂ ਦੇ ਵਿੱਚ ਜਿੰਨੇ ਲੋਕ ਵੀ ਇਦਾਂ ਦੇ ਫੜੇ ਗਏ ਆ, ਉਹ ਇੱਕੋ ਕਮਿਊਨਿਟੀ ਦੇ ਨਾਲ ਜਿਹੜੇ ਆ ਉਹ ਫੜੇ ਆ, ਠੀਕ ਹੈ, ਇੱਕੋ ਕਮਿਊਨਿਟੀ ਦੇ ਨਾਲ ਆ।
ਸੋ ਇਹ ਆ ਆ ਮੈਂ ਮੇਰੇ ਸਾਹਮਣੇ ਇੱਕ ਰਿਪੋਰਟ ਆ, ਹਿੰਦੁਸਤਾਨ ਟਾਈਮਜ਼ ਦੀ ਰਿਪੋਰਟ ਆ ਕਿ U K grooming gang report omits role Super City playing in rapes of thousands, Sikh, Hindu, Christian of Pakistani heritage offended by use of Asian monikers. ਸੋ ਇਹ ਇਹ ਜਿਹੜੀਆਂ ਰਿਪੋਰਟਾਂ ਇਸ ਤਰ੍ਹਾਂ ਦੀਆਂ ਚਾਈਲਡ ਅਬਿਊਜ਼ ਦੇ ਉੱਤੇ, ਨਾਲ ਦੀ ਨਾਲ ਹੋਮ ਆਫਿਸ ਨੇ ਸੋਲਾਂ ਜੂਨ ਨੂੰ ਐਸੇ ਸਾਲ ਇੱਕ ਰਿਪੋਰਟ ਪੂਰੀ ਇਹਦੇ ਉੱਤੇ ਛਾਪੀ ਆ ਤੇ ਨਾਲ ਦੀ ਨਾਲ ਉਹਨਾਂ ਨੇ ਇਹਦੇ ਉੱਤੇ ਹੁਣ ਇੱਕ ਫੰਡ ਵੀ ਜਾਰੀ ਕੀਤੇ ਆ ਕਿ ਲੋਕਾਂ ਨੂੰ ਇਹਦੇ ਪ੍ਰਤੀ ਅਵੇਅਰ ਕੀਤਾ ਜਾਵੇ ਕਿ ਤੁਹਾਡੇ ਰਾਈਟਸ ਕੀ ਆ, ਜੇ ਤੁਹਾਡੇ ਨਾਲ ਇਦਾਂ ਦਾ ਕੁਝ ਹੋ ਜਾਂਦਾ ਤੁਸੀਂ ਕੀ ਕਰਨਾ। ਤੇ ਨਾਲ ਦੀ ਨਾਲ ਜਿਹੜੀ ਮੋਹਨ ਸਿੰਘ ਉਹਨਾਂ ਦੀ ਜਿਹੜੀ ਇੱਕ ਇਦਾਂ ਦੀ ਜਥੇਬੰਦੀ ਆ ਜਿਹੜੀ ਆਮ ਲੋਕਾਂ ਦੀ ਬਾਂਹ ਫੜਦੀ ਆ, ਉਹ ਵੀ ਬਹੁਤ ਵੱਡੇ ਰੂਪ ਦੇ ਵਿੱਚ ਲੋਕਾਂ ਦੇ ਵਿੱਚ ਇਹ ਗੱਲ ਦੀ ਜਾਗਰੂਕਤਾ ਪੈਦਾ ਕਰ ਰਹੇ ਆ ਕਿ ਜੇ ਤੁਹਾਡੇ ਨਾਲ ਇਦਾਂ ਦਾ ਕੋਈ ਮਸਲਾ ਹੋ ਜਾਂਦਾ, ਉਹਦੇ ਵਿੱਚ ਤੁਹਾਡੀ ਗਲਤੀ ਨਹੀਂ ਗੀ, ਤੁਹਾਡੀ ਲੜਕੀ ਦੀ ਗਲਤੀ ਨਹੀਂ ਗੀ ਜਾਂ ਤੁਹਾਡੇ ਪਰਿਵਾਰ ਦੀ ਗਲਤੀ ਨਹੀਂ, ਤੁਸੀਂ ਤਾਂ ਵਿਕਟਮ ਆ ਨਾ, ਤੁਸੀਂ ਆਪਣੇ ਆਪ ਨੂੰ ਵਿਕਟਮ ਮੰਨੋ, ਤੁਸੀਂ ਆਪਣੇ ਆਪ ਨੂੰ ਦੋਸ਼ੀ ਮੰਨਣ ਲੱਗ ਪੈਂਦੇ ਆ, ਹਨਾ, ਕਿ ਤੁਸੀਂ ਤਾਂ ਤੁਸੀਂ ਤੁਹਾਡੀ ਥੋੜੀ ਗਲਤੀ ਹੈ ਨਾ ਕੋਈ, ਤੁਸੀਂ ਤਾਂ ਤੁਹਾਨੂੰ ਤਾਂ ਟਾਰਗੇਟ ਕਰ ਦਿੱਤਾ ਗਿਆ। ਪਰ ਤੁਹਾਨੂੰ ਜਦੋਂ ਇਹ ਗੱਲ ਦੇ ਦਿਮਾਗ ਸਾਡੇ ਸਮਾਜ ਦੇ ਵਿੱਚ ਪਾਤਾ ਜਾਂਦਾ ਜੀ ਬਾਹਰ ਨਿਕਲ ਜੂਗੀ ਗੱਲ, ਬਹੁਤ ਵਾਰੀ ਲੜਕੀਆਂ ਨੂੰ ਦੇਸ਼ ਤੋਂ ਪਰੇ ਤੱਕ ਜਾ ਕੇ ਹੋਰ ਦੇਸ਼ ਦੇ ਵਿੱਚ ਅਰੈਸਟ ਕੀਤਾ ਜਾਂਦਾ, ਉਹ ਇਦਾਂ ਉਹਨਾਂ ਨੂੰ ਟਰੈਪ ਕਰ ਲੈਂਦੇ ਆ। ਸੋ ਇਹ UK ਦੇ ਵਿੱਚ ਗਰੂਮਿੰਗ ਗੈਂਗਸ ਦੇ ਵਿੱਚ ਸਪਸ਼ਟ ਸ਼ਬਦਾਂ ਦੇ ਵਿੱਚ ਮੈਂ ਕਹੂੰਗਾ, ਕਿਸੇ ਕਮਿਊਨਿਟੀ ਦੇ ਨਾਲ ਹੇਟ ਨਹੀਂ, ਕਿਸੇ ਧਰਮ ਦੇ ਨਾਲ ਹੇਟ ਨਹੀਂ, ਪਰ ਇਹ ਗੱਲ ਵੀ ਸਾਨੂੰ ਕਹਿਣੀ ਪੈਣੀ ਆ ਕਿ ਉਹ ਪਾਕਿਸਤਾਨੀ ਮੂਲ ਦੇ ਨੇ, ਪਾਕਿਸਤਾਨੀ ਨੇ, ਹਨਾ। ਬਹੁਤ ਸਾਰੇ ਲੋਕ ਜਿਹੜੇ ਆ ਉਹ ਇੱਕ ਖਾਸ ਧਰਮ ਦੇ ਨਾਲ ਸੰਬੰਧ ਰੱਖਦੇ ਨੇ, ਜਿਨ੍ਹਾਂ ਲੋਕਾਂ ਦੇ ਉੱਤੇ ਲਗਾਤਾਰ ਇਹ ਦੋਸ਼ ਲੱਗ ਰਹੇ ਨੇ।
ਬੀਪੀ ਸਿੰਘ Gill ਜੀ, ਉਹਨਾਂ ਮਾਪਿਆਂ ਨੂੰ ਕੀ ਸੰਦੇਸ਼ ਦਿਓਗੇ ਜਿਨ੍ਹਾਂ ਦੀਆਂ ਕੁੜੀਆਂ ਇਸ ਗਰੂਮਿੰਗ ਗੈਂਗ ਦੀਆਂ ਸ਼ਿਕਾਰ ਹੋਈਆਂ ਨੇ? ਕੀ ਸਾਵਧਾਨੀਆਂ ਉਹਨਾਂ ਨੂੰ ਵਰਤਣੀਆਂ ਚਾਹੀਦੀਆਂ ਨੇ?
ਇੱਕ ਗੱਲ ਆ ਦੇਖੋ, ਅਮ ਜਿਹੜਾ ਜਿਹੜੀ ਮਾਂ ਹੋਊਗੀ ਨਾ, ਉਹਦਾ ਆਪਣੇ ਪੁੱਤ ਨਾਲ ਬਹੁਤ ਲਗਾਅ ਹੋਊਗਾ ਤੇ ਧੀ ਦਾ ਆਪਣੇ ਪਿਓ ਨਾਲ ਬਹੁਤ ਲਗਾਅ ਹੋਊਗਾ। ਇਹ ਗੱਲ ਹਮੇਸ਼ਾ ਇਦਾਂ ਪਰਿਵਾਰਾਂ ਦੇ ਵਿੱਚ ਦੇਖਣ ਨੂੰ ਮਿਲਦੀ ਆ। ਸਾਡੇ ਇੱਥੇ ਇਹ ਫਰਕ ਹੀ ਪੈ ਜਾਂਦਾ ਕਿ ਜਿਹੜੇ ਪਿਓ ਆ ਨਾ, ਉਹ ਆਪਣੇ ਬੱਚਿਆਂ ਦੇ ਨਾਲ ਬਹੁਤ ਗੱਲਾਂ ਨਹੀਂ ਕਰਦੇ, ਬਹੁਤ ਪਿਆਰ ਨਹੀਂ ਕਰਦੇ। ਉਹਨਾਂ ਨੂੰ ਲੜਕੀਆਂ ਦੇ ਨਾਲ ਪੇ ਜਿਹੜੇ ਬਾਪ ਆ ਨਾ, ਉਹ ਇੱਕ ਡਿਸਟੈਂਸ ਪੈਦਾ ਕਰ ਲੈਂਦੇ ਆ, ਆਪ ਹੀ ਪੈਦਾ ਕਰ ਲੈਂਦੇ ਆ, ਜਿਸ ਤੋਂ ਬਾਅਦ ਲੜਕੀਆਂ ਜਿਹੜੀਆਂ ਉਹ ਹੌਲੀ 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 ਉਹ ਸਹਾਰਾ ਲੱਭਦੀਆਂ, ਜਾਂ ਪਹਿਲਾਂ ਰੂਪ ਦੇ ਵਿੱਚ ਕਹਿ ਲਓ ਕਿ ਬੁਆਏਫ੍ਰੈਂਡ ਦੇ ਰੂਪ ਦੇ ਵਿੱਚ ਜਾਂ ਗੱਲਬਾਤ ਦੇ ਰੂਪ ਦੇ ਵਿੱਚ ਗੱਲਾਂ ਘਰੋਂ ਨਿਕਲਦੀਆਂ। ਪਰ ਜਦੋਂ ਇੱਕ ਵਾਰੀ ਪੈਰ ਬਾਹਰ ਪੱਟ ਲੈਂਦੇ ਆ, ਉਹਨਾਂ ਦਾ ਇੱਕ ਪੂਰਾ ਪ੍ਰੋਸੈਸ ਆ ਕਿ ਕਿੱਦਾਂ ਲੜਕੀ ਨੂੰ ਕੈਚ ਕਰਨਾ, ਉਹਨੂੰ ਪਹਿਲਾਂ ਉਹਦੀ ਸਪੋਰਟ ਸਿਸਟਮ ਤੋੜਨੀ ਆ। ਲੜਕੀ ਦੀ ਸਪੋਰਟ ਸਿਸਟਮ ਹੈ ਉਹਦਾ ਘਰ। ਜਦੋਂ ਸਪੋਰਟ ਸਿਸਟਮ ਟੁੱਟ ਗਈ ਨਾ ਕਿ ਲੜਕੀ ਇਕੱਲੀ ਹੋ ਗਈ, ਫਿਰ ਸਮਝੋ ਉਹ ਉਹਨਾਂ ਦੇ ਫੁੱਲ ਕੰਟਰੋਲ ਦੇ ਵਿੱਚ ਆ, ਉਹ ਉਹਨਾਂ ਤੋਂ ਕੁਛ ਵੀ ਕਰਾ ਸਕਦੇ ਆ, ਕੁਛ ਵੀ। ਮਤਲਬ ਇੱਥੇ ਤੱਕ ਗੱਲ ਸਾਹਮਣੇ ਆਈ ਕਿ ਇੱਕ ਲੜਕੀ ਇਦਾਂ ਦੀ UK ਦੇ ਵਿੱਚ ਸੀਗੀ ਜਿਹਦੇ ਕੋਲੋਂ ਇੱਕ ਇੱਕ ਰਾਤ ਦੇ ਵਿੱਚ ਦਸ ਦਸ ਬੰਦਿਆਂ ਦੇ ਨਾਲ ਕੁਕਰਮ ਕਰਵਾਇਆ ਜਾਂਦਾ ਸੀ। ਉਹ ਫਸੀ ਕਿੱਦਾਂ? ਫਸੀ ਉਹ ਵੀ ਇਦਾਂ ਹੀ ਸੀ ਕਿ ਮੈਨੂੰ ਆਹ ਮੁੰਡੇ ਨਾਲ ਪਿਆਰ ਹੋ ਗਿਆ, ਪਰ ਉਹਦਾ ਟਾਰਗੇਟ ਇਹ ਸੀ ਕਿ ਇਸ ਲੜਕੀ ਨੂੰ ਧੰਦੇ ਦੇ ਵਿੱਚ ਲੈ ਕੇ ਜਾਣਾ। ਸੋ ਇਹਦੇ ਵਿੱਚ ਬਾਪ ਬਾਪ ਹੈ ਜਿਹੜੇ, ਉਹ ਬਹੁਤ ਵੱਡਾ ਰੋਲ ਪੈਦਾ ਜਿਹੜਾ ਨਿਭਾ ਸਕਦੇ ਆ ਕਿ ਆਪਣੀਆਂ ਧੀਆਂ ਦੇ ਨਾਲ ਇੰਨਾ ਕੁ ਉਹਨਾਂ ਦੇ ਨਾਲ ਪਿਆਰ ਕਰੋ ਜਾਂ ਇੰਨਾ ਕੁ ਉਹਨਾਂ ਦੇ ਨਾਲ ਮੋਹ ਦੀਆਂ ਤੰਦਾਂ ਤੁਹਾਡੀਆਂ ਪੱਕੀਆਂ ਹੋਣ ਕਿ ਲੜਕੀ ਤੁਹਾਡੇ ਨਾਲ ਆਪਣੇ ਦਿਲ ਦੀ ਗੱਲ ਕਰ ਸਕੇ, ਦਿਲ ਦੀ ਗੱਲ ਖੋਲ ਸਕੇ, ਕੀ ਚੰਗਾ ਕੀ ਮਾੜਾ ਉਹਦੇ ਨਾਲ ਬਹਿ ਕੇ ਤੁਸੀਂ ਗੱਲ ਕਰਨ ਦਾ ਤੁਹਾਡੇ 'ਚ ਵੀ ਹੌਸਲਾ ਹੋਵੇ ਤੇ ਚੰਗੇ ਮਾੜੇ ਦੇ ਵਿੱਚ ਲੜਕੀ ਦਾ ਸਾਥ ਵੀ ਦਿੱਤਾ ਜਾਵੇ। ਜਦੋਂ ਹਰ ਕੰਮ ਦੇ ਵਿੱਚ ਅਸੀਂ ਆਪਣੀ ਲੜਕੀ ਨੂੰ ਟਾਰਗੇਟ ਕਰੀ ਜਾਣਾ, ਉਹ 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 ਵੀ ਮਾੜਾ। ਪਰ ਲੜਕੀਆਂ ਨੂੰ ਇਹ ਇਹ ਚੈੱਕ ਐਂਡ ਬੈਲੈਂਸ ਬਹੁਤ ਅੱਜ ਕੱਲ੍ਹ ਦਿਮਾਗੀ ਖੇਡ ਹੋ ਗਈ। ਨਾ ਤੁਸੀਂ ਘੂਰ ਸਕਦੇ ਆ, ਬਹੁਤ ਜ਼ਿਆਦਾ ਕੁੱਟ ਸਕਦੇ ਨਿਆਣੇ ਨੂੰ, ਤੇ ਨਾ ਤੁਸੀਂ ਬਿਲਕੁਲ ਖੁੱਲ੍ਹਾ ਛੱਡ ਸਕਦੇ ਆ। ਇਹ ਹੁਣ ਤੁਹਾਡੇ ਤੁਹਾਡੇ ਉੱਤੇ ਆ ਕਿ ਤੁਹਾਡਾ ਮਾਈਂਡ ਕਿੱਦਾਂ ਦਾ, ਤੁਹਾਡਾ ਦਿਮਾਗ ਕਿੱਦਾਂ ਦਾ, ਤੁਹਾਡੇ ਘਰ ਦੇ ਵਿੱਚ ਵਿਹਾਰ ਕਿੱਦਾਂ ਦਾ, ਤੁਹਾਡਾ ਤੁਹਾਡੀਆਂ ਮੋਹ ਦੀਆਂ ਤੰਦਾਂ ਕਿੰਨੀਆਂ ਪੱਕੀਆਂ ਨੇ ਆਪਣੇ ਪਰਿਵਾਰ ਦੇ ਵਿੱਚ। ਬਹੁਤ ਸਾਰੇ ਲੋਕ ਕੀ ਕਰਦੇ ਆ, ਮੰਡੇ ਟੂ ਫਰਾਈਡੇ ਕੰਮ ਤੇ ਆ, ਸੈਚਰਡੇ ਸੰਡੇ ਕੀ ਕਰਦੇ ਆ, ਸ਼ਾਮ ਨੂੰ ਬਹਿਣ ਦਾ ਟਾਈਮ ਆ, ਚੱਕਿਆ ਲਾਂਗੜ ਪੱਬ ਨੂੰ ਚੱਲ ਗਏ ਆ ਜੀ, ਅਸੀਂ ਬਾਹਰ ਘੁੰਮੀ ਜਾਂਦੇ ਆ, ਅਸੀਂ ਬਾਹਰ ਲੋਕਾਂ। ਫਿਰ ਨਾਲ ਦੀ ਨਾਲ ਇੱਕ ਗੱਲ ਮੈਂ ਬਹੁਤ ਵੱਡੀ ਨੋਟ ਕਰਦਾ, ਘਰ ਦੇ ਵਿੱਚ ਧੀ ਆ ਜੀ, ਘਰ ਦੇ ਵਿੱਚ ਬਰਾਬਰ ਦੀ ਧੀ ਆ, ਤੇ ਮਹਾਰਾਜ ਉਹ ਲੱਭਦੇ ਫਿਰਦੇ ਕੁੜੀਆਂ ਬਾਹਰ, ਬਾਹਰ ਉਹ ਅਯਾਸ਼ੀ ਕਰਨ ਨੂੰ ਕੁੜੀਆਂ ਲੱਭਦੇ ਫਿਰਦੇ ਆ। ਉਹ ਕਿਰਦਾਰ ਘਰ ਦੇ ਵਿੱਚ ਨਹੀਂ ਪਤਾ ਲੱਗਦਾ ਆ। ਮੈਨੂੰ ਅੱਜ ਤੋਂ ਚਾਰ ਪੰਜ ਸਾਲ ਪਹਿਲਾਂ ਦੀ ਗੱਲ ਆ, ਇੱਥੋਂ ਇੱਕ ਟਰੱਕ ਡਰਾਈਵਰ ਸੀ, ਕਹਿੰਦਾ ਆਪਾਂ ਸਾਊਥ ਹਾਲ ਜਾਣਾ। ਮੈਂ ਪੁੱਛਿਆ ਨਹੀਂ ਕਿਉਂ ਜਾਣਾ, ਮੈਂ ਕਿਹਾ ਚਲੋ ਚੱਲ ਜਾਂਗੇ। ਜਦੋਂ ਐਂਡ ਵਾਲੇ ਦਿਨ ਜਾਣ ਦੀ ਗੱਲ ਆਈ, ਕਹਿੰਦਾ ਉੱਥੇ ਕੋਈ ਕੁੜੀ ਕੁੜੀ ਆਈ ਹੋਆ, ਕੁੜੀਆਂ ਆਈਆਂ, ਕਹਿੰਦਾ ਸਟੂਡੈਂਟ। ਮੈਂ ਕਿਹਾ ਹੈਲੋ। ਫੇਰ ਕਹਿੰਦਾ ਰਾਤ ਬਾਹਰ ਰਹਿਣ ਦਾ ਪ੍ਰੋਗਰਾਮ। ਮੈਂ ਕਿਹਾ ਸ਼ਰਮ ਕਰ ਲਾ ਮਾਮਾ, ਤੇਰੇ ਬਰਾਬਰ ਦੀ ਤੇਰੀ ਧੀ ਆ, ਬਰਾਬਰ ਦੀ ਧੀ ਮਤਲਬ ਜਿਹਨੂੰ ਆਪਾਂ ਕਹਿੰਦੇ ਆ, ਹਨਾ। ਮੈਂ ਉਸ ਦਿਨ ਤੋਂ ਬਾਅਦ ਉਹ ਬੰਦੇ ਨਾਲ ਬਿਲਕੁਲ ਕੱਟ ਆਫ ਕੀਤਾ ਯਾਰ। ਮੈਂ ਕਿਹਾ ਤੂੰ ਪਹਿਲੀ ਗੱਲ ਤਾਂ ਇਹ ਸੋਚ ਕਿ ਤੂੰ ਇੰਨੀ ਮਾੜੀ ਇਮੇਜ ਆਪ ਮੇਰੇ ਮੇਰੇ ਪ੍ਰਤੀ ਆਪਣੇ ਦਿਮਾਗ 'ਚ ਬਣਾਈ ਬੈਠਾ ਕਿ ਮੈਂ ਇਦਾਂ ਦਾ ਘਟੀਆ ਬੰਦਾ ਹੋਊਂਗਾ ਕਿ ਆਪਾਂ ਕਿਸੇ ਦੀ ਧੀ ਨੂੰ ਆਪਾਂ ਜਿਹੜਾ ਹੋਟਲ ਲੈ ਕੇ ਜਾਵਾਂਗੇ। ਇਹ ਇਹ ਕੋਈ ਬੰਦੇ ਘਰ ਦੇ ਵਿੱਚ ਧੀਆਂ ਸਾਡੇ, ਹਨਾ। ਸੋ ਇਹ ਇਹ ਕੁਛ ਚੱਲਦਾ UK 'ਚ ਵੀ ਚੱਲ ਰਿਹਾ। ਸੋ ਇਹ ਇਹ ਬੰਦੇ ਉੱਤੇ ਵੀ ਡਿਪੈਂਡਡ ਆ ਕਿ ਗੱਲਾਂ ਦਾ ਕੜਾਹ ਜਿੰਨਾ ਮਰਜ਼ੀ ਕਰੀ ਜਾਓ, ਪਰ ਤੁਹਾਡੇ ਕਿਰਦਾਰਾਂ ਦੀ ਰਿਫਲੈਕਸ਼ਨ ਤੁਹਾਡੇ ਬੱਚਿਆਂ ਤੇ ਪੈਣੀ ਆ। ਜੇ ਤੁਹਾਡੇ ਫੋਨ ਖੁੱਲਾ ਨਹੀਂ, ਤੁਹਾਡੇ ਫੋਨ 'ਚ ਗੰਦ ਆ, ਤੁਸੀਂ ਲੁਕਾਉਂਦੇ ਫਿਰਦੇ ਆ, ਤੇ ਕੀ ਗੱਲ ਬੱਚਿਆਂ ਨੂੰ ਨਹੀਂ ਪਤਾ? ਬੱਚੇ ਅੰਨ੍ਹੇ ਥੋੜੀ ਆ, ਸਭ ਪਤਾ ਲੱਗ ਜਾਂਦਾ ਕਿ ਪੀ ਕੀ ਕਰਦਾ ਫਿਰਦਾ। ਸੋ ਇਹ ਇਹ ਨਸਲ ਦੀ ਗੱਲ ਆ, ਆਪਣੇ ਆਪ ਚੰਗੇ ਹੋਵੋਗੇ, ਨਸਲ ਆਪੇ ਹੀ ਤੁਹਾਡੀ ਚੰਗੀ ਹੋਊਗੀ ਜੀ।
ਜੀ, ਤੁਸੀਂ ਕਾਫੀ ਗੰਭੀਰ ਮੁੱਦਾ ਚੁੱਕਿਆ, ਤੁਹਾਡਾ ਧੰਨਵਾਦ ਕਰਦੇ ਹਾਂ। ਇਸ ਦੇ ਨਾਲ ਹੀ ਦਰਸ਼ਕਾਂ ਤੋਂ ਇਜਾਜ਼ਤ ਲੈਂਦੇ ਹਾਂ।
ਬਹੁਤ ਬਹੁਤ ਸ਼ੁਕਰੀਆ ਜੀ, ਬਹੁਤ ਬਹੁਤ ਸ਼ੁਕਰੀਆ।